ਮੈਂ ਵਰਿੰਦਰ ਸਿੰਘ ਸਿੱਧੂ, ਸ਼ਿਵ ਸੈਨਾ ਅਖੰਡ ਭਾਰਤ ਸੰਗਠਨ ਮੰਤਰੀ ਪੰਜਾਬ। ਮੈਨੂੰ ਅੱਜ ਇੱਕ ਵਾਈਟ ਕਰਨ ਲਈ ਬੜਾ ਦੁੱਖ ਤੇ ਬੜਾ ਅਫਸੋਸ ਹੋ ਰਿਹਾ ਕਿ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਆ ਔਰ ਪੰਜਾਬ ਦਾ ਕਿਸਾਨ, ਗਰੀਬ, ਮਜ਼ਦੂਰ, ਜੋ ਵੀ ਪਿੰਡਾਂ 'ਚ ਰਹਿਣੇ ਵਾਲਾ ਆ, ਜਿਸ ਦਾ ਜੇ ਜਨ ਜੀਵਨ ਜਿਹੜਾ ਆ ਉਹ ਖਤਮ ਹੋ ਚੁੱਕਾ ਔਰ ਜੋ ਕਿਸੇ ਦੇ ਮਕਾਨ ਆ ਉਹ ਵੀ ਢਹਿ ਚੁੱਕੇ ਆ, ਪਰ ਸਰਕਾਰਾਂ ਪਤਾ ਨਹੀਂ ਕਿੱਥੇ ਸੁੱਤੀਆਂ ਹੋਈਆਂ ਨੇ, ਕੀ ਹੈ ਕੀ ਨਹੀਂ ਹੈ। ਪਹਿਲਾਂ ਬਿਆਸ ਨੇ ਸਾਰਾ ਹਿੱਸਾ ਡੋਬ ਦਿੱਤਾ, ਹੁਣ ਸਤਲੁਜ ਦੀ ਵਾਰੀ ਆ, ਹੁਣ ਸਤਲੁਜ ਡੋਬਣ ਲੱਗਾ ਆ। ਇਹ ਪਹਿਲਾਂ ਕਿਉਂ ਨਹੀਂ ਦੋਹਾਂ ਦਰਿਆਵਾਂ 'ਚ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਉਸ ਨੂੰ ਨਿਕਾਸੀ ਕੀਤੀ ਗਈ? ਪਹਿਲਾਂ ਬਿਆਸ ਨੇ ਡੋਬਿਆ, ਹੁਣ ਬਿਆਸ ਡੁੱਬਿਆ ਤਾਂ ਹੁਣ ਜਿਹੜਾ ਦੁਆਬੇ ਦਾ ਮੇਨ ਆ ਸਤਲੁਜ, ਉਹਦੇ ਨਾਲ ਲੁਧਿਆਣਾ ਲੱਗਦਾ, ਉਹਦੇ ਵਿੱਚ ਬੁੱਢਾ ਨਾਲਾ ਵੀ ਆ, ਉਹਨੇ ਵੀ ਕਾਫੀ ਇਸ ਵੇਲੇ ਡੋਬਿਆ ਹੋਇਆ ਆ। ਪਰ ਸਰਕਾਰਾਂ ਖਾਮੋਸ਼ ਨੇ, ਅਫਸਰਸ਼ਾਹੀ ਪਤਾ ਨਹੀਂ ਕਿੱਥੇ ਆ। ਪੰਜਾਬ ਦੀ ਸਰਕਾਰ ਇਨੀ ਜਿਹੜਾ ਇਸ ਵੇਲੇ ਅਫਸਰਸ਼ਾਹੀ ਆ, ਉਹ ਸਾਰੀ ਜਿਹੜੀ ਦਿੱਲੀ ਦੇ ਪੈਰਾਂ ਦੇ ਵਿੱਚ ਘੁੰਮ ਰਹੀ ਆ ਔਰ ਕੇਜਰੀਵਾਲ ਸਾਹਿਬ ਆਪਣੀ ਪਤਾ ਨਹੀਂ ਕਿਸ ਸਿਆਸਤ ਨਾਲ ਕੀ ਕਰ ਰਹੇ ਆ, ਸਾਨੂੰ ਨਹੀਂ ਸਮਝ ਆਉਂਦੀ। ਪਰ ਪੰਜਾਬ ਦਾ ਕਿਸਾਨ ਜਿਹੜਾ ਆ, ਮਜ਼ਦੂਰ ਜਿਹੜਾ ਆ, ਕੋਈ ਵੀ ਬੰਦਾ ਜਿਹੜਾ ਪੰਜਾਬ ਦਾ ਕਿਸਾਨੀ ਵਿੰਗ ਨਾਲ ਪਿੰਡਾਂ 'ਚ ਰਹਿਣ ਵਾਲਾ ਆ, ਚਾਹੇ ਉਹ ਵਪਾਰੀ ਆ, ਉਸ ਦੀ ਹਾਲਤ ਜਿਹੜੀ ਆ ਤਰਸਯੋਗ ਆ। ਔਰ ਮੈਂ ਇੱਕ ਵਾਰੀ ਇਸ ਗੱਲ ਲਈ ਜ਼ਰੂਰ ਜਿਹੜੀ ਕਹਿਣੀ ਚਾਹੁੰਦਾ ਵੀ ਭਾਵੇਂ ਕੋਈ ਸਰਕਾਰ ਪੈਸਾ ਦੇਵੇ ਨਾ ਦੇਵੇ।